satnam sri wahguru sahib ji ਸੇਵਾ ਤੇ ਸੁਖੂਪਜੈ ਫਿਰ ਦੁੱਖ ਨ ਲਗੈ ਆਈ ਫਿਰ ਦੁੱਖ ਨ ਲੱਗੈ ਆਏ ਜੰਮਣਾ ਮਰਣਾ ਮਿਟ ਗਿਆ ਕਾਲਕਿਸ਼ਨਾਬਸਾਏ ਹਰ ਸੇਤੀ ਮਨ ਰਵ ਰਹਿਆ ਜੋ ਚਲਨ ਸਾਸ ਗੁਰੁ ਭਾਏ ਮਹੱਲਾ ਤੀਜਾ ਬੇ ਸ਼ਬਦ ਸੁਦਰਵਾ ਹੋਾਈ ਜੇ ਕਨੇਕ ਕਰੈ ਸੀਗਾਰ ਆਰ ਸਾਗ ਸੁਜ ਸਾਗ ਲਖ ਹਰ ਨਾਮ ਧਿਆਈ ਹਰ ਉਚਰਾ ਹਰ ਲਾ ਲੈ ਜੀ ਜੋ ਜਪਦੇ ਹਰ ਹਰ ਜਿਲਸਰਾਤ ਇਹ ਰਹਾ ਕਰਬੈ ਜੀ ਜਿਨਾ ਸਤ ਗੁਰ ਮੇਰਾ ਪਿਆਰਾ ਆਲੜੀ ਹਵਾਰਿਆ ਆਪਣੇ ਗੁਰੂ ਕਾ ਜਿਨ ਮੇਰਾ ਹਰ ਸੱਜਣ ਮਿਲਿਆ ਸਣੀ ਜਿਨਾਂ ਸਤ ਗੁਰ ਮੇਰਾ ਪਿਆਰਾ ਆਰਾਧਿਆ ਦੇਖਾਰੀ ਹਵਾਇਆ ਆਪਣੇ ਗੁਰੂ ਕਾ ਇਹਨ ਮੇਰਾ ਹਰ ਸੱਜਣ ਮਿਲਿਆ ਸਈ ਵਾਹ ਕੋ ਜਿੱਟਾ ਕੰਸਾ